ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ, ਰਾਮ ਰਾਮ, ਸਲਾਮ। I hope so ਤੁਸੀਂ ਸਭ ਚੰਗੇ ਹੋਵੋਗੇ, ਵਧੀਆ ਹੋਵੋਗੇ। ਅੱਜ ਇੱਕ ਛੋਟੇ ਬੱਚੇ ਦੇ ਨਾਲ ਵੀਡੀਓ ਬਣਾਈ, ਬਹੁਤ ਚੰਗਾ ਲੱਗਿਆ। I hope so ਤੁਹਾਨੂੰ ਪਸੰਦ ਆਈ ਹੋਊਗੀ। ਹਾਂ ਬਈ, ਕਿਵੇਂ ਆ?
ਠੀਕ ਆ।
ਵਧੀਆ?
ਆਹੋ।
ਝੂਟੇ ਲੈ ਰਹੇ ਆ ਝੂਟੇ?
ਬਥੇਰੇ ਲਏ ਹੋਏ ਆ।
ਹਾਂ, ਬਥੇਰੇ ਲਏ ਹੋਏ ਨੇ। ਆਹ ਦੇਖ ਲਓ ਜੀ ਮੁੰਡਾ, ਅੱਜ ਮੁੰਡੇ ਨੂੰ ਛੁੱਟੀ ਆ ਸਕੂਲ ਤੋਂ ਤੇ ਝੂਟੇ ਲੈ ਰਿਹਾ ਹੈਂ।
ਅੱਜ ਛੁੱਟੀ ਆ ਸਕੂਲੋਂ ਤਾਂ ਫਿਰ ਆ ਗਏ ਆ ਆਪਾਂ। ਹੋਰ
ਛੁੱਟੀ ਇੰਜੋਏ ਕਰਦਾ। ਹੂੰ ਹੂੰ ਛੁੱਟੀ ਇੰਜੋਏ ਕਰਦਾ ਜੀ ਮੁੰਡਾ।
ਛੁੱਟੀ ਇੰਜੋਏ ਤਾਂ ਹੋਣੀ ਹੀ ਆ ਹੁਣ। ਮੈਂ ਤਾਂ ਰੋਜ਼ ਹੀ ਆਉਂਦਾ।
ਰੋਜ਼ ਹੀ ਆਉਂਦਾ ਮਜ਼ਾ।
ਕ੍ਰਿਕਟ ਖੇਡਣਾ ਹੁਣ ਮੈਂ ਜਾ ਕੇ ਹੁਣ ਬਸ ਆ ਸ਼ਾਮ ਨੂੰ ਸਾਡਾ ਕ੍ਰਿਕਟ ਸ਼ੁਰੂ ਹੋਣਾ ਵਾ।
ਅੱਛਾ, ਸ਼ਾਮ ਨੂੰ ਮੁੰਡੇ ਦਾ ਕ੍ਰਿਕਟ ਸ਼ੁਰੂ ਹੋਣਾ ਜੀ,
ਮੈਚ ਲੱਗਣਾ ਵਾ, ਕੌਣ ਜਿੱਤੂਗਾ।
ਮੈਚ ਲੱਗਣਾ ਮੁੰਡੇ ਦਾ ਜੀ। ਕੌਣ ਜਿੱਤਦਾ ਕੌਣ ਹਾਰਦਾ ਫਿਰ ਪਤਾ ਲੱਗੂਗਾ। ਹੈਂ,
ਹੂੰ।
ਆ ਚੱਲੀਏ ਫਿਰ, ਗੇੜਾ ਕੱਢ ਕੇ ਆਉਣੇ ਆ। ਆ ਜਾ, ਆ ਜਾਓ ਜੀ।
ਚਲੋ।
ਇਹ ਮੁੰਡਾ ਜੀ, ਇਹ ਮੁੰਡਾ ਚੈਂਪੀਅਨ ਸਾਡਾ ਹੈਂ,
ਹੂੰ।
ਗੇੜੇ ਕੱਢਣ ਲੱਗਿਆ। ਕਹਿੰਦਾ ਜੀ ਮੇਰੀ ਵੀਡੀਓ ਬਣਾ ਲਓ। ਕਹਿੰਦਾ ਮੇਰੀ ਵੀਡੀਓ ਨਹੀਂ ਬਣਾਈ। ਮੈਂ ਕਿਹਾ ਚੱਲ ਤੇਰੀ ਵੀਡੀਓ ਬਣਾ ਲੈਣੇ ਆ ਭਾਈ, ਗੱਲ ਆ ਕੋਈ ਹੈਂ।
ਹੂੰ। ਆਹੋ।
ਲਓ ਜੀ, ਸਵੇਰ ਦਾ ਟਾਈਮ ਆ ਜੀ। ਸਵੇਰੇ ਸਵੇਰੇ ਅੱਜ ਮੁੰਡੇ ਨਾਲ ਸੈਰ ਕਰਨ ਲੱਗੇ ਆ ਅਸੀਂ। ਦੇਖੋ, ਇਹ ਮੁੰਡਾ ਸਾਡਾ ਚੈਂਪੀਅਨ, ਅੱਜ ਸਕੂਲੋਂ ਛੁੱਟੀ ਮਿਲੀ ਹੈ ਇਹਨੂੰ, ਅੱਜ ਨਾ ਛੁੱਟੀ ਇੰਜੋਏ ਕਰਦਾ।
ਮਜ਼ਾ ਬਹੁਤ ਆਉਂਦਾ ਵਾ।
ਮਜ਼ਾ ਬਹੁਤ ਆਉਂਦਾ ਜੀ ਇਹਨੂੰ, ਕਹਿੰਦਾ ਮਜ਼ਾ ਬਹੁਤ ਆਉਂਦਾ ਜੀ। ਮੁੰਡਾ ਕਹਿੰਦਾ ਜੀ ਮੇਰੀ ਵੀਡੀਓ ਬਣਾਓ। ਹਾਂਜੀ, ਕਹਿੰਦਾ ਮੈਨੂੰ ਵੀਡੀਓ ਵੀਡੀਓ ਦੇਖਣ ਦਾ ਵੀ ਸ਼ੌਂਕ ਆ, ਮੈਨੂੰ ਵੀਡੀਓ ਬਣਾਉਣ ਦਾ ਵੀ ਸ਼ੌਂਕ ਆ। ਆ ਸਾਡੇ ਪਿੰਡ ਦੇ ਬੱਚੇ ਸਕੂਲ ਜਾ ਰਹੇ ਨੇ, ਆ ਕੋਈ ਸਾਈਕਲ ਤੇ ਜਾ ਰਿਹਾ ਜੀ, ਆ ਸਾਡਾ ਮੁੰਡਾ ਸਾਡੇ ਨਾਲ ਸੈਰ ਕਰ ਰਿਹਾ ਜੀ। ਇਹ ਕਹਿੰਦਾ ਮੇਰੀ ਵੀਡੀਓ ਬਣਾ ਲਓ ਅੱਜ। ਮੈਂ ਕਿਹਾ ਚੱਲ ਭਾਈ ਤੇਰੇ ਨਾਲ ਅੱਜ ਵੀਡੀਓ ਬਣਾ ਲੈਂਦੇ ਆ। ਹੈਂ,
ਵਧੀਆ ਬਹੁਤ ਬਣੂਗੀ।
ਵਧੀਆ ਬਹੁਤ ਬਣੂ ਕਹਿੰਦਾ ਵੀਡੀਓ, ਵਧੀਆ ਬਹੁਤ ਬਣੂ ਕਹਿੰਦਾ ਵੀਡੀਓ।
ਹੂੰ।
ਹੈਂ,
ਲਾਇਕ ਨਾਲੇ ਸਬਸਕ੍ਰਾਈਬ ਵੀ ਕਰ ਦਿਓ।
ਉਹ ਲਾਈਕ ਵੀ ਕਰ ਦਿਓ ਜੀ, ਸਬਸਕ੍ਰਾਈਬ ਵੀ ਕਰ ਦਿਓ। ਇੱਕ ਵਾਰੀ ਦੁਬਾਰੇ ਕਹਿ ਦੇ ਬਈ,
ਉਹ ਲਾਇਕ ਨਾਲੇ ਸਬਸਕ੍ਰਾਈਬ ਵੀ।
ਲਾਈਕ ਵੀ ਕਰ ਦਿਓ ਜੀ, ਸਬਸਕ੍ਰਾਈਬ ਵੀ ਕਰ ਦਿਓ, ਕਮੈਂਟ ਵੀ ਕਰ ਦਿਓ।
ਹੂੰ।
ਠੀਕ ਹੈ ਜੀ, ਸਾਡੇ ਮੁੰਡੇ ਨੂੰ ਨਾਲੇ ਹੱਲਾਸ਼ੇਰੀ ਦਿਓ, ਮੁੰਡਾ ਚੈਂਪੀਅਨ ਬਣ ਜਾਏ ਸਾਡਾ ਇਹ।
ਠੀਕ ਹੈ।
ਠੀਕ ਹੈ ਜੀ।
ਲਓ ਜੀ, ਸਵੇਰੇ ਸਵੇਰੇ ਅਸੀਂ ਦੋਏ ਸੈਰ ਕਰਦੇ ਜੀ ਦੁਬਾਰੇ, ਫੇਰ ਇੱਕ ਗੇੜਾ ਦੇ ਕੇ ਉੱਪਰ ਦੀ ਘੁੰਮ ਕੇ ਦੁਬਾਰੇ ਫੇਰ ਆ ਗਏ ਜੀ।
ਫਿਰ ਆ ਗਏ।
ਇਹ ਮੁੰਡੇ ਕਹਿੰਦਾ ਮੇਰੀ ਵੀਡੀਓ ਬਣਾਓ ਜੀ। ਮੈਂ ਲਓ ਜੀ ਤੁਹਾਡੀ ਵੀਡੀਓ ਬਣਾ ਦਿੰਦੇ ਆ। ਠੀਕ ਹੈ ਜੀ। ਆ ਲੈ ਮੈਂ ਭੱਜ ਲਿਆ ਯਾਰ, ਭੱਜ ਕੇ ਆਓ ਯਾਰ, ਭੱਜਣਾ ਵੀ ਚਾਹੀਦਾ।
ਭੱਜੇ ਤਾਂ ਮੈਂ ਮੂਹਰੇ ਨਿਕਲ ਜਾਂਦਾ।
ਉਹ ਮੂਹਰੇ ਨਿਕਲ ਗਿਆ ਵੀ ਮੁੰਡਾ, ਮੂਹਰੇ ਨਿਕਲ ਗਿਆ, ਉਹ ਭੱਜ ਗਿਆ ਭੱਜ ਗਿਆ ਭੱਜ ਗਿਆ ਵੀ ਭੱਜ ਗਿਆ। ਡੈਡੀ ਆ ਗਿਆ, ਕਹਿੰਦਾ ਹਰੇ ਕੱਪੜੇ ਵਾਲਾ ਮੇਰਾ ਡੈਡੀ ਆ। ਹੈਂ, ਕਹਿੰਦਾ ਉਹ ਆਉਂਦੇ ਆ ਤੁਰੇ।
ਇਹ ਕੰਮ ਹੀ ਟੀਵੀ ਤੇ ਇਹੋ ਕਰਨਾ, ਦੇਖ ਸਾਰੀ ਅੜੀ ਨੇ ਜਵਾਕ ਆਪਣਾ ਤੇਜ਼ ਨੇ।
ਆ ਆ ਗਿਆ ਇੱਕ ਮੋਟੂ ਆ, ਇੱਕ ਗੇੜਾ ਕੱਢ ਕੇ ਥੱਕ ਗਿਆ, ਸਾਹ ਚੜ ਗਿਆ ਇਹਨੂੰ,
ਹਾਂ ਨਾ
ਗਰਮੀ ਆ ਗਈ।
ਗਰਮੀ ਆ ਗਈ।
ਨਵਾਂ ਨਵਾਂ ਸੈਰ ਕਰ ਲਾਇਆ ਹਲੇ ਆਪਾਂ।
ਨਵਾਂ ਨਵਾਂ ਸੈਰ ਕਰਨ ਲਾਇਆ ਮੁੰਡੇ ਨੂੰ। ਹੈਂ, ਇਹ ਸਾਡਾ ਇਹ ਸਾਡਾ ਮੁੰਡਾ ਚੈਂਪੀਅਨ
ਕਾਲੀ ਮਸ਼ੀਨ ਇਹਨਾਂ ਤੋਂ ਲਈ ਹੋਈ ਹੈ ਮਸ਼ੀਨ ਘਾਲੀ ਕਿਵੇਂ ਕਾਲੀ ਮਸ਼ੀਨ ਇਹਨਾਂ ਤੋਂ ਲਈ ਹੋਈ ਹੈ ਨਾ? ਬਾਹਰ ਮੈਂ ਬਾਹਰ ਤੋਂ ਲਈ ਹੋਈ ਹੈ ਨਾ, ਉਹ ਉੱਥੋਂ ਲਈ ਹੋਈ ਆ।
ਆ। ਬੱਚੇ ਆ ਗਏ ਸਕੂਲ ਦੇ,
ਇਹ ਮੈਂ ਨਾ ਪਤਾ ਨਹੀਂ ਯਾਰ, ਉਹਨੇ ਮੈਨੂੰ ਲੱਗਦਾ ਇਹ ਕਰਮਜੀਤ ਉਹਨਾਂ ਨੇ ਲਈ ਸੀ ਯਾਰ ਉਹ।
ਹਾਂ,
ਪੁੱਛਾਂ ਨੂੰ ਕਰਮਜੀਤ
ਸਿਲਵਰ ਪਲੇ ਬਟਨ ਕਦੋਂ ਮਿਲੂ ਫਿਰ?
ਸਿਲਵਰ ਪਲੇ ਬਟਨ ਮਿਲੂਗਾ ਜਦੋਂ ਲੋਕ ਪਸੰਦ ਕਰਨਗੇ।
ਆਹੋ ਫਿਰ।
ਠੀਕ ਹੈ ਨਾ?
ਮੈਂ ਜਦ ਕਰਾਉਣੀ ਹੋਈ ਤਾਂ ਮਰਜ਼ੀ ਕਰਾ ਵਧੀ ਹੋਈ ਆ।
ਯਾਰ ਮੈਂ ਤਾਂ ਐਂ ਕਹਿਣਾ ਇਹ ਸਾਡੀ ਜੀ ਬੈਠ
ਇਹ ਮੁੰਡਾ ਸਾਡਾ ਬਹੁਤ ਘੈਂਟ ਆ ਬੰਦਾ। ਅੱਜ ਹੀ ਸਵੇਰੇ ਸਵੇਰੇ ਬੱਚਾ ਮਿਲਿਆ, ਇਹਦੀਆਂ ਬਹੁਤ ਪਿਆਰੀਆਂ ਗੱਲਾਂ ਲੱਗੀਆਂ ਸਾਨੂੰ, ਬਹੁਤ ਸੋਹਣੀਆਂ ਗੱਲਾਂ ਕਰਦਾ ਮੁੰਡਾ ਸਾਡਾ ਇਹ। ਇਹਨੇ ਚੈਂਪੀਅਨ ਬਣ ਜਾਣਾ ਇੱਕ ਦਿਨ। ਠੀਕ ਹੈ ਬਈ,
ਹਮ,
ਬਹੁਤ ਵਧੀਆ ਗੱਲਾਂ ਕਰਦਾ ਮੁੰਡਾ ਸਾਡਾ, ਕਾਇਮ ਆ ਪੂਰਾ। ਠੀਕ ਆ।
ਹਮ, ਹਮ।
ਲਓ ਜੀ, ਅਸੀਂ ਦੂਜਾ ਗੇੜਾ ਕੱਢ ਕੇ ਜੀ ਆ ਗਏ ਫੇਰ ਦੁਬਾਰਾ ਵਾਪਸ।
ਪੰਜਵਾਂ ਵੀ ਲਾਉਣਾ ਵਾ ਹਜੇ, ਤਿੰਨ ਆ, ਤਿੰਨ ਰਹਿੰਦੇ ਆ ਆਪਣੇ।
ਪੰਜਵਾਂ ਲਾਉਣਾ ਵੀ, ਪੰਜਵਾਂ ਤਿੰਨ ਰਹਿੰਦੇ ਆ ਜੀ, ਪੰਜਵਾਂ ਵੀ ਲਾਉਣਾ ਵਾ। ਲਓ ਜੀ, ਸਵੇਰੇ ਸਵੇਰੇ ਅਸੀਂ ਫੇਰ ਆ ਗਏ ਦੁਬਾਰੇ ਜੀ ਖੇਡ ਕੇ।
ਫਿਰ ਆ ਗਏ।
ਨਾ ਖੇਡ ਕੇ ਨਹੀਂ ਭਾਈ, ਖੇਡਦਾ ਤਾਂ ਤੂੰ ਆ, ਮੈਂ ਤਾਂ ਤੁਰਿਆ ਫਿਰਦਾ ਨਾਲ ਤੁਹਾਡੇ, ਹਨਾ। ਲਓ ਜੀ,
ਘਰੇ ਆਣ ਛੱਕਾ ਲਾਵਾਂਗੇ ਸ਼ਾਮ ਨੂੰ।
ਇਹ ਘਰੇ ਛੱਕਾ ਲਾਊਗਾ ਜੀ ਕ੍ਰਿਕਟ ਦਾ, ਕ੍ਰਿਕਟ ਖੇਡਦਾ ਮੁੰਡਾ, ਕ੍ਰਿਕਟਰ ਮੁੰਡਾ। ਇਹ ਆ ਜਾ ਇੱਧਰਲੇ ਪਾਸੇ।
ਚਲੋ ਬਈ ਆਪਾਂ।
ਓਏ ਆ ਗਿਆ ਵੀ ਮੁੰਡਾ। ਠੀਕ ਆ ਬਈ, ਤੂੰ ਮੂੰਹ ਲਕੋ ਲੈਣਾ ਯਾਰ।
ਆਹੋ, ਆਪਾਂ ਆ ਟੋਪੀ ਲਗਾਉਂਦੀ ਆ।
ਲੈ ਟੋਪੀ ਕਾਹਤੇ ਲਗਾਉਂਦੀ ਆ? ਲੈ ਦੱਸ, ਠੰਡ ਲੱਗਦੀ ਆ ਮੁੰਡੇ ਨੂੰ, ਠੰਡ।
ਆ ਵੇ ਜੂੜਾ ਵਰਗ ਥੋੜਾ ਠੀਕ।
ਲਓ ਜੀ, ਦੁਬਾਰੇ ਫੇਰ ਗੇੜਾ ਕੱਢ ਕੇ ਅਸੀਂ ਆ ਗਏ। ਬਸ
ਗੇੜੇ ਤਾਂ ਆਪਾਂ ਬਥੇਰੇ ਕੱਢਣੇ ਆ।
ਬਥੇਰੇ ਗੇੜੇ ਤਾਂ ਅਸੀਂ ਬਥੇਰੇ ਕੱਢਣੇ ਆ ਜੀ। ਬਸ ਹੱਸਦੇ ਖੇਡਦੇ ਏਦਾਂ ਹੀ ਜ਼ਿੰਦਗੀ ਨਿਕਲ ਜਾਂਦੀ ਹੈ ਜੀ। ਵਾਹ ਜੀ, ਕਿੰਨਾ ਸੋਹਣਾ ਸਾਡੇ ਪਿੰਡ ਦਾ ਗਰਾਊਂਡ ਬਣਿਆ ਹੋਇਆ ਜੀ। ਲਓ ਜੀ, ਕਿੰਨਾ ਸੋਹਣਾ ਵਿਊ ਹੈ ਜੀ।
ਇੱਥੇ ਤਾਂ ਸ਼ਾਮ ਨੂੰ ਖੇਡਦੇ ਵੀ ਆ, ਸ਼ਾਮ ਨੂੰ ਖੇਡਦੇ ਵੀ ਆ ਅਸੀਂ।
ਦੇਖੋ ਜੀ, ਸੂਰਜ ਚੜ ਗਿਆ ਜੀ। ਸ਼ਾਮ ਨੂੰ ਇੱਥੇ ਬੱਚੇ ਖੇਡਦੇ ਨੇ, ਇੰਜੋਏ ਕਰਦੇ ਨੇ।
ਸ਼ਾਮ ਨੂੰ ਆਪਾਂ ਕੀ ਕਹਿੰਦੇ, ਫਿਰ ਇੱਕ ਹੋਰ ਵੀਡੀਓ ਬਣਾ ਲਈਏ।
ਕੱਲ ਨੂੰ ਆਪਾਂ ਕਹਿੰਦੇ, ਮੁੰਡਾ ਕਹਿੰਦਾ ਸ਼ਾਮ ਨੂੰ ਇੱਕ ਹੋਰ ਵੀਡੀਓ ਬਣਾ ਦਿਓ, ਮੈਂ ਸ਼ਾਮ ਨੂੰ ਕਹਿੰਦਾ ਦੁਬਾਰੇ ਫੇਰ ਆ ਜਾਊਂਗਾ। ਹੈਂ,
ਸ਼ਾਮ ਦੇ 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 ਸੱਤ ਕੁ ਵਜੇ ਆ ਜਿਓ, ਸੱਤ ਵਜੇ ਅੱਜ।
ਆ ਦੇਖੋ, ਕਹਿੰਦਾ ਸੱਤ ਵਜੇ ਆ ਜਾਓ, ਸ਼ਾਮ ਨੂੰ ਵੀਡੀਓ ਬਣਾਉਣੀ ਆ ਆਪਾਂ। ਐਂ ਗੱਲਾਂ ਕਰਦਾ ਮੁੰਡਾ।
ਮਜ਼ਾ ਬਹੁਤ ਆਊਗਾ ਸ਼ਾਮ ਨੂੰ, ਉੱਥੇ ਖੇਡਦੇ ਦਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ।
ਸ਼ਾਮ ਨੂੰ ਕਹਿੰਦਾ ਸ਼ਾਮ ਨੂੰ ਬਹੁਤ ਮਜ਼ਾ ਆਊਗਾ, ਕਹਿੰਦੇ ਬੱਚੇ ਖੇਡਦੇ ਦਿਖਾਵਾਂਗੇ ਤੁਹਾਨੂੰ। ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਦਿਓ।
ਆਪਾਂ ਜਿੱਤਾਂਗੇ ਫਿਰ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਸਾਡਾ ਬੰਦਾ ਖੁਸ਼ ਹੋ ਗਿਆ ਅੱਜ, ਖੁਸ਼ ਹੋ ਗਿਆ,
ਆਪਾਂ ਤਾਂ ਬਥੇਰੇ ਖੁਸ਼ ਹੋਣਾ ਵਾ।
ਖੁਸ਼ ਹੋਣਾ।
ਹੂੰ।
ਲਓ ਇੱਕ ਹੋਰ ਵੜ ਗਿਆ ਅੰਦਰ ਗਰਾਊਂਡ ਦੇ ਮੁੰਡਾ ਫੋਨ ਲੈ ਕੇ, ਲੈ ਕਾ ਪਤੰਗ ਚੜਾਈ ਜਾਂਦਾ। ਓਏ ਤੂੰ ਅੱਡਾ ਤਾਂ ਹੈ ਨਹੀਂਗਾ ਜਿੱਡਾ ਤੇਰਾ ਪਤੰਗ ਆ। ਆਓ ਕੀ ਕਹਿੰਦੇ ਹੈਂ?
ਇੰਨਾ ਤੇ ਵੈਰੀ ਵਗ ਗਿਆ।
ਉਹ ਤੇਰੇ ਤੋਂ ਵੱਡਾ ਤਾਂ ਤੇਰਾ ਪਤੰਗ ਆ,
ਵੈਰੀ ਕੀ ਵੱਡੇ।
ਤੇਰੇ ਤੋਂ ਵੱਡਾ ਤੇਰਾ ਪਤੰਗ ਆ। ਹੈਂ, ਤੂੰ ਪਤੰਗ ਦੇ ਨਾਲ ਹੀ ਉੱਡ ਜਾਣਾ।
ਹਾਂ, ਨਹੀਂ ਉਲਟਾ।
ਨਹੀਂ ਉੱਡਦਾ। ਬੰਦਾ ਖੇਤ ਪਾਣੀ ਲਾ ਕੇ ਆਇਆ, ਨਾਲੇ ਕਹਿੰਦੇ ਲਾਈਟ ਹੈ ਨਹੀਂ।
ਲਾਈਟ ਚੱਲਦੀ ਸੀਗੀ, ਚੱਲਦੀ ਸੀ, ਚੱਲਦੀ।
ਹੈ ਲਾਈਟ ਚੱਲਦੀ ਸੀ? ਇਹ ਬੰਦਾ ਪਾਣੀ ਲਾ ਕੇ ਆਇਆ। ਓ ਮੈਂਬਰ ਸਾਹਿਬ, ਇਹ ਸਾਡੇ ਪਿੰਡ ਦੇ ਮੈਂਬਰ ਆ ਜੀ।
ਠੀਕ ਆ, ਵਧੀਆ ਵਧੀਆ।
ਇਹ ਮੁੰਡਾ ਨਵਾਂ ਮੁੰਡਾ, ਯੰਗ ਮੁੰਡਾ,
ਹਾਏ ਹਾਏ, ਯੰਗ ਮੁੰਡਾ,
ਯੰਗ ਮੁੰਡਾ। ਇਹ ਸਾਡੇ ਪਿੰਡ ਦਾ ਨਵੀਂ ਪੰਚਾਇਤ ਦਾ ਨਵਾਂ ਬੰਦਾ, ਨਵਾਂ ਬੰਦਾ।
ਨਵਾਂ ਬੰਦਾ ਪਿੰਡ ਜੀ ਨਵਾਂ ਆਇਆ ਹੈ ਨਾ ਜੀ, ਪਿੰਡ ਜੀ ਨਵਾਂ ਆਇਆ ਪਿੰਡ।
ਇਹ ਪਿੰਡ 'ਚ ਨਵਾਂ ਆਇਆ ਜੀ, ਇਹ ਪਿੰਡ 'ਚ ਨਵਾਂ ਆਇਆ ਜੀ, ਇਹ ਪੁਰਾਣਾ ਨਹੀਂ ਹੈਗਾ, ਇਹ ਨਵਾਂ ਆਇਆ।
ਹਾਂਜੀ ਹਾਂਜੀ, ਪੁਰਾਣਾ ਨਹੀਂ, ਨਵਾਂ ਆਇਆ।
ਮਜ਼ਾਕ ਕਰਦੇ ਆ ਬਾਈ ਨਾਲ।
ਹਾਂਜੀ ਹਾਂਜੀ,
ਇਹ ਨਵੀਂ ਪੰਚਾਇਤ ਬਣੀ ਆ ਜੀ ਸਾਡੇ ਪਿੰਡ ਦੀ, ਮਲਕਪੁਰ ਦੀ। ਇਹ ਮੈਂਬਰ ਬਣਿਆ ਜੀ ਮੁੰਡਾ। ਇਹ ਹੁਣ ਨਵਾਂ ਕੰਮ ਕਰਨਗੇ, ਪਿੰਡ ਦਾ ਸੁਧਾਰ ਕਰਨਗੇ। ਸਾਨੂੰ ਬੜੀ ਖੁਸ਼ੀ ਆ ਇਹ ਬੰਦੇ ਦੇ ਮੈਂਬਰ ਬਣਨ ਦੀ ਬਾਈ।
ਬਸ ਸਹਿਯੋਗ ਚਾਹੀਦਾ ਵੱਡੇ ਭਰਾਵਾਂ ਦਾ, ਵੱਡੇ ਭਰਾਵਾਂ ਦਾ ਸਹਿਯੋਗ ਚਾਹੀਦਾ ਜੀ, ਜ਼ਰੂਰ ਕਰਾਂਗੇ ਵੱਡੇ ਭਰਾਵਾਂ ਦੇ ਨਾਲ ਸਾਥ ਹੋਊਗਾ।
ਇਹ ਭਾਈ, ਇਹ ਛੋਟੇ ਭਾਈ। ਹਾਂਜੀ ਹਾਂਜੀ ਹਾਂ, ਇਹ ਛੋਟੇ ਵੀਰ ਨੇ ਆਪਣੇ, ਨਵੇਂ ਆਏ ਨੇ ਪੰਚਾਇਤ ਦੇ ਵਿੱਚ, ਤਾਂ ਬੜੀ ਖੁਸ਼ੀ ਆ ਵੀ ਕੋਈ ਕੰਮ ਕਰਨ, ਆਪਣੇ ਪਿੰਡ ਦਾ ਸੁਧਾਰ ਕਰਨ।
ਹੂੰ ਠੀਕ ਆ। ਹਾਂਜੀ ਹਾਂਜੀ, ਵਧੀਆ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਓਕੇ ਬਾਏ।
ਆ ਸਾਡਾ ਮੁੰਡਾ ਆ ਜਾ ਬਈ, ਫੇਰ ਆ ਗਿਆ ਦੁਬਾਰੇ।
ਫੇਰ ਆ ਗਿਆ।
ਕਹਿੰਦਾ ਮੇਰੀ ਵੀਡੀਓ ਦੁਬਾਰੇ ਬਣਾਓ ਜੀ। ਮੈਂ ਸਾਡੇ ਕੋਲੇ ਕਹਿੰਦਾ ਬਹੁਤ ਜ਼ਿਆਦਾ ਟਾਈਮ ਆ, ਹੈ
ਆਪਣੇ ਕੋਲੇ ਬਹੁਤ ਟਾਈਮ ਆ। ਹਮ, ਰੋਜ਼ ਹੀ ਆ ਜਾਇਆ ਕਰੂੰਗਾ ਤੁਹਾਡੀ ਵੀਡੀਓ 'ਚ।
ਅਸੀਂ ਰੋਜ਼ ਹੀ ਆ ਜਾਇਆ ਕਰਾਂਗੇ। ਕਹਿੰਦਾ ਰੋਜ਼ ਹੀ ਆ ਜਾਇਆ ਕਰੂੰਗਾ ਕਹਿੰਦਾ ਮੈਂ ਵੀਡੀਓ 'ਚ। ਇਹ ਮੁੰਡੇ ਨੂੰ ਵੀਡੀਓ ਬਣਾਉਣ ਦਾ ਬਹੁਤ ਸ਼ੌਂਕ ਆ ਬਾਈ, ਠੀਕ ਆ ਨਾ? ਇਹ ਮੁੰਡੇ ਨੂੰ ਬਹੁਤ ਸ਼ੌਂਕ ਆ ਵੀਡੀਓ ਬਣਾਉਣ ਦਾ।
ਹਮ,
ਬੱਚਿਆਂ ਨੂੰ ਹੱਲਾਸ਼ੇਰੀ ਦਿਆ ਕਰੋ ਭਾਈ, ਖੇਡਿਆ ਕਰਨ। ਕਿਉਂ ਬਈ?
ਆਹੋ।
ਵੀ ਆ ਜਾਇਆ ਕਰੋ ਭਾਈ ਗਰਾਊਂਡ ਦੇ ਵਿੱਚ, ਖੇਡਿਆ ਕਰਾਂਗੇ, ਠੀਕ ਆ ਨਾ?
ਹਮ,
ਆ ਇਹ ਸਾਡਾ ਬੰਦਾ ਬਹੁਤ ਪਿਆਰਾ ਬਈ, ਬੜਾ ਘੈਂਟ ਬੰਦਾ।
YouTube ਤੇ ਦੇਖਿਆ ਕਿਵੇਂ ਵੀਡੀਓ ਫੇਮਸ ਹੋਣੀ ਆ ਆਪਣੀ।
ਇਹ ਗਰੇਵਾਲ ਸਾਹਿਬ ਆ, ਗਰੇਵਾਲ ਸਾਹਿਬ। ਕਿੱਦਾਂ ਗਰੇਵਾਲ ਜੀ?
ਆਪਾਂ ਠੀਕ ਆ, ਆਪਾਂ ਤਾਂ
ਠੀਕ ਆ ਬਈ ਬੰਦਾ, ਗਰੇਵਾਲ ਬੰਦਾ ਠੀਕ ਆ, ਠੀਕ ਆ ਜੀ। ਸੋ ਵੀਰੋ ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। ਇੱਕ ਛੋਟੀ ਜਿਹੀ ਵੀਡੀਓ ਬਣਾਈ ਬੱਚੇ ਨਾਲ, ਬਹੁਤ ਵਧੀਆ ਲੱਗਿਆ, ਬਹੁਤ ਪਿਆਰੀਆਂ ਗੱਲਾਂ ਕਰਦਾ ਮੁੰਡਾ, ਬਹੁਤ ਮਜ਼ਾ ਆਇਆ ਮੁੰਡੇ ਨੂੰ।
ਹਮ, ਮਜ਼ਾ ਵੀ ਬਹੁਤ ਆਇਆ ਹੈ।
ਧੰਨਵਾਦ, thank you.
ਫਿਰ ਮਿਲਦੇ ਆ ਦੋਸਤੋ।
ਲਓ ਵੀਰੋ, ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ।
ਦੋ ਲੋਕਾਂ ਨੂੰ ਸਬਸਕ੍ਰਾਈਬ ਨਾ ਭੁੱਲਿਓ।
ਸਬਸਕ੍ਰਾਈਬ ਨਾ ਭੁੱਲਿਓ, ਮੁੰਡੇ ਦੇ ਕਹਿਣ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।
ਹਾਂਜੀ,
ਧੰਨਵਾਦ ਜੀ ਕਿਉਂਕਿ ਤੁਹਾਡਾ ਵੀਡੀਓ ਦੇਖਣ ਲਈ।
ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।